ਸੋ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਜੀ ਸਵਾਗਤ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਬਈ ਅੱਜ ਫੇਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਆਏ ਹਾਂ। ਤਾਜ਼ੇ ਤਾਜ਼ੇ ਰੇਟ ਵਿਖਾਉਣ ਲੱਗੇ ਆ ਬਾਈ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਅੱਜ ਜਿਹੜੇ ਨਗਾਂ ਦੀ ਗੱਲ ਕਰੀਏ ਤੇ ਨਗ ਆਏ ਆ ਬਾਈ ਜੀ 6, 5-6 ਨਗ ਹੋ ਗਏ ਆ। ਤੇ ਵੇਹਣੇ ਅੱਜ ਕੀ ਹਿਸਾਬ ਕਿਤਾਬ ਆਂਦਾ, ਕੀ ਰੇਟ ਜਾਂਦਾ ਬਾਈ ਤੂੜੀ ਦਾ ਸਿਰਾ ਰੇਟ। ਤੇ ਜਿਹੜਾ ਕੱਲ੍ਹ ਸਿਰਾ ਰੇਟ ਗਿਆ ਸੀਗਾ ਬਾਈ ਜੀ, ਉਹ ਗਿਆ ਸੀਗਾ 430 ਰੁਪਏ, 300 ਤੋਂ ਲੈ ਕੇ 430 ਰੁਪਏ ਤੱਕ ਗਿਆ ਸੀਗਾ। ਅੱਜ ਵੇਹਣੇ ਆ ਵੀ 450 ਤੋਂ ਲੱਗਦਾ ਕਿ ਬਾਈ ਜੀ ਰੇਟ ਟੱਪ ਜੂਗਾ। ਤੇ ਲਓ ਮਿੱਤਰੋ, ਜੁੜੇ ਰਹੋ ਵੀਡੀਓ ਦੇ ਨਾਲ। ਤੇ ਟਾਈਮ ਜਿਹੜਾ ਹੋ ਗਿਆ 7 ਵੱਜ ਕੇ 1 ਮਿੰਟ ਹੋ ਗਿਆ, ਸ਼ੁਰੂ ਕੀਤੀ ਨਹੀਂ ਬੋਲੀ, ਹੁਣ ਕਰਨਗੇ ਮੈਨੂੰ ਲੱਗਦਾ ਬਾਈ। ਤੇ ਆਜੋ ਵੇਖੋ ਰੇਟ ਤਾਜ਼ੇ ਤਾਜ਼ੇ ਕੋਟਕਪੂਰਾ ਮੰਡੀ ਦੇ।
ਮੈਂ ਤੈਨੂੰ ਵੇਖ ਲਿਆ ਤੇ ਮੁੜ ਕੇ ਫਿਰ ਮੈਂ ਕਿਹਾ ਚੱਲ।
ਬਈ ਅੰਦਰ ਦੀ ਆ।
ਟਾਈਮ ਜਿਹੜਾ 7 ਵੱਜ ਗਏ ਪੂਰੇ ਤੇ ਬੋਲੀ ਜਿਹੜੀ ਸ਼ੁਰੂ ਹੋ ਗਈ। ਲਓ ਜੀ, ਪਹਿਲੀ ਟਰਾਲੀ 'ਚ ਜਿਹੜਾ ਸੈਂਪਲ ਭਰ ਲਿਆ।
ਚਲੋ, ਅੰਦਰ ਦੀ ਆ ਬਾਈ।
ਕੇਵਲ ਬਾਈ। ਅੰਦਰ ਦੀ ਤੂੜੀ।
ਹਾਂ ਬਾਈ।
ਹਾਂ ਬਾਈ ਜੀ ਨੇ ਤੂੜੀ ਲੈਣੀ ਆ।
ਬੋਲ ਪੈਣਗੇ ਜੇ ਲੈਣੀ ਆ। ਬੋਲੋ ਬਈ, ਅੰਦਰ ਦੀ ਤੂੜੀ ਆ।
ਕਈ ਵਾਰੀ ਅਗਲੇ ਨੇ ਯਾਰ ਨਵਾਂ ਆਇਆ ਹੁੰਦਾ, ਨਹੀਂ ਪਤਾ ਹੁੰਦਾ।
ਆ ਵੇਖ ਲਓ, ਤੁਹਾਡੇ ਸਾਹਮਣੇ ਆ, ਵਧੀਆ। ਜਾਂ ਤੁਸੀਂ ਆਪਦੇ ਪਸ਼ੂ ਨੂੰ ਪਾਉਣੀ ਆ, ਆਪ ਵੇਖੋ। 300 ਰੁਪਿਆ, 300 ਰੁਪਿਆ, 300 ਰੁਪਿਆ, 5, 10, 15। ਭਾਈ ਮਾੜਾ ਮੂੰਹੋਂ ਬੋਲਿਓ, ਅਗਲੇ ਨੂੰ ਸ਼ੱਕ ਹੁੰਦਾ।
ਬੋਲੋ, ਬੋਲੋ।
ਬੋਲਦਾ ਨਹੀਂ ਅਗਲਾ।
ਹਾਂ, ਫਿਰ ਤੂੰ ਕਹਿੰਦਾ, ਤੂੰ ਕੱਲਾ ਹੀ ਬੋਲੀ ਜਾਂਦਾ, ਤੂੰ ਮੂਹਰੋਂ ਬੰਦਾ ਨਹੀਂ ਬੋਲਦਾ।
ਸਹੀ ਗੱਲ ਆ। ਹਾਂ। 315, 20, 30, 35, 335, 335, 40, 45, 345, 345 ਬੋਲਾਂਗੇ ਨਾ? 345 ਰੁਪਏ ਬਾਈ ਜੀ।
ਲਓ ਜੀ ਬਾਈ ਜੀ, ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗਿਆ ਬਾਈ ਜੀ, 300 ਤੇ 45 ਰੁਪਏ ਰੇਟ ਲੱਗਿਆ ਬਾਈ ਜੀ। ਤੇ ਲਓ ਮਿੱਤਰੋ, ਪਹਿਲੀ ਟਰਾਲੀ ਦਾ ਰੇਟ ਜਿਹੜਾ ਗਿਆ ਬਾਈ 300, 350 ਤੋਂ ਟੱਪ ਗਿਆ। ਤੇ ਅਗਲੀ ਟਰਾਲੀ ਦਾ ਰੇਟ ਵੇਹਣੇ ਆ ਬਾਈ ਜੀ, ਆ ਜਾਓ ਬਾਈ। ਕੁਆਲਿਟੀ ਵੇਖੋ ਤੂੜੀ ਦੀ ਬਾਈ। ਲਓ ਮਿੱਤਰੋ। ਲਓ ਬਾਈ ਜੀ।
ਬੋਲੋ, ਬੋਲੋ। ਬੋਲ। ਆ 300, ਹੈਂ? 320 ਰੁਪਏ, 320 ਰੁਪਏ, 25, 30 ਰੁਪਏ।
35 ਰੁਪਏ, 335 ਰੁਪਏ, 40 ਰੁਪਏ, 45 ਰੁਪਏ, 345 ਰੁਪਏ। ਬੋਲਣਾ ਬਾਈ ਜੀ ਮੈਂ 345 ਨਹੀਂ ਵੇਚਣੀ ਬਾਈ।
ਲੋ ਜੀ ਬਾਈ ਜੀ, ਦੂਸਰੀ ਟਰਾਲੀ ਦਾ ਵੀ ਜਿਹੜਾ ਰੇਟ ਲੱਗਿਆ ਜੀ 345 ਰੁਪਏ ਬਾਈ ਜੀ, ਪਰ ਨਹੀਂ ਵੇਚੀ ਬਾਈ, ਮਰਜ਼ੀ ਹੁੰਦੀ ਆ ਬਾਈ ਦੀ ਵੀ ਰੇਟ ਥੋੜਾ ਲੱਗਿਆ ਜਾਂ ਜ਼ਿਆਦੇ। ਤੇ ਲੋ ਮਿੱਤਰੋ, ਤੀਸਰੀ ਟਰਾਲੀ ਵੇਹਣੇ ਆ ਵੀ ਕੀ ਰੇਟ ਜਾਂਦੀ ਆ। ਆਜੋ ਬਾਈ।
ਭਾਈ ਜੀ
ਇਹਦੀ ਬੋਲੀ ਹੋਣੀ ਆ ਬਾਈ ਜੀ।
ਹੈਂ ਆ 320 ਰੁਪਏ, 20 ਰੁਪਏ, 25 30 ਰੁਪਏ, 35 40 ਰੁਪਏ, 45 ਰੁਪਏ, 350, 350, 54 ਬੋਲਣਾ, 355, 60 ਰੁਪਏ, 65 ਰੁਪਏ, 365 ਰੁਪਏ, 300।
ਲੋ ਜੀ ਬਾਈ ਜੀ, ਜਿਹੜੀ ਤੀਸਰੀ ਟਰਾਲੀ ਦੀ ਜਿਹੜੀ ਬੋਲੀ ਗਈ ਆ ਬਾਈ ਜੀ, 365 ਰੁਪਏ ਗਈ ਆ ਬਾਈ ਜੀ। ਤੂੜੀ ਦੀ ਕੁਆਲਿਟੀ ਵੀ ਸੀਗੀ, ਵਧੀਆ ਸੀਗੀ ਤੂੜੀ ਬਈ। ਲਓ ਮਿੱਤਰੋ, ਅਗਲਾ ਨਗ ਵੇਹਣੇ ਆ। ਲਓ ਜੀ।
ਦੇਖਦੇ ਹਾਂ ਤਿੰਨਾਂ ਨਗਾਂ ਤੇ ਕੀ ਰੇਟ ਲੱਗਦਾ ਜੀ। ਆਹ ਵੀ ਤੂੜੀ ਜਿਹੜੀ ਅੰਦਰ ਦੀ ਹੈ, ਬਹੁਤ ਵਧੀਆ ਕੁਆਲਿਟੀ ਹੈ ਸਿਰੇ ਦੀ। ਕਰੋ ਜੀ ਚੈੱਕ। ਅੰਦਰ ਦੀ ਬਹੁਤ ਵਧੀਆ ਸਿਰੇ ਦੀ ਕੁਆਲਿਟੀ, ਚਿੱਟੀ ਜਮਾ ਚਿੱਟੀ ਵਰਗੀ, ਰੋ ਵਰਗੀ ਦੂਜੀ। ਇਹ ਵੀ ਲੈਣੀ ਇਹ ਵਾਂਗ ਭਾਂਡਾ ਸਿੰਪਲ।
ਬਾਹਰ ਦੀ ਗੱਲ ਸਰ, ਬਾਹਰ ਦੀ ਤੂੜੀ ਆਈ ਬੋਲੋ। 250 ਰੁਪਿਆ, 250। ਬਾਈ ਦੇਵੀ ਵਾਲੇ ਲਾਏ ਹੋਗੇ। 60 ਰੁਪਏ, 65 ਰੁਪਏ, 70 ਰੁਪਏ, 300 ਰੁਪਿਆ, 5 ਰੁਪਏ, 305 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 345 ਬੋਲਾਂਗੇ ਨਾ। 345।
ਲਓ ਜੀ ਬਾਈ ਜੀ, ਅਗਲੀ ਟਰਾਲੀ ਦੇ ਵੀ ਜਿਹੜੀ ਬੋਲੀ ਲੱਗੀ ਆ ਬਾਈ ਜੀ 345 ਰੁਪਏ। ਤੇ ਲਓ ਵੀ ਮਿੱਤਰੋ,
ਤੇ ਦੋ ਨਗ ਰਹਿ ਗਏ ਜੀ।
ਤੇ ਲਓ ਜੀ ਬਾਈ ਜੀ, ਤੇ ਅਗਲੀ ਟਰਾਲੀ ਦਾ ਰੇਟ ਵੇਹਣੇ ਆ ਬਾਈ ਜੀ। ਦੋ ਨਗ ਰਹਿ ਗਏ, ਇੱਕ ਜਮਾਂ ਲਾਸਟ ਰਹਿ ਗਿਆ, ਇੱਕ ਨਗ ਦੀ ਜਿਹੜੀ ਬੋਲੀ ਲੱਗਣ ਜਾ ਰਹੀ ਆ।
ਬਾਈ ਕਹਿੰਦਾ ਵੀ ਨਹੀਂ ਵੇਚੀ ਯਾਰ।
ਦੋ ਨਗ ਰਹਿ ਗਏ ਬਾਈ ਜੀ।
ਦੋ ਨਗ ਰਹਿ ਗਏ।
ਅੱਜ ਥੋੜੀ ਆ ਕਿੱਥੇ ਮਰਜ਼ੀ।
300 ਰੁਪਿਆ। 5, 10, 15, 20, 25, 30, 35, 40, 45, 350 ਜੀ, 55, 60, 65, 70, 75, 80, 85, 90, 95, 400, 400 ਬੋਲਾਂਗੇ ਨਾ। ਤੂੜੀ ਤੂੜੀ ਦਾ ਮੁੱਲ ਹੈ।
ਲਓ ਜੀ ਬਾਈ ਜੀ, 300 ਤੋਂ ਲੈ ਕੇ 400 ਰੁਪਏ ਜਿਹੜੀ ਬੋਲੀ ਗਈ ਆ ਬਾਈ ਜੀ। ਸਿਰਾ ਰੇਟ ਜਾਊਗਾ ਬਾਈ ਲੱਗਦਾ 400, 400 ਤੋਂ ਟੱਪ ਵੀ ਸਕਦਾ। ਲਾਸਟ ਨਗ ਰਹਿ ਗਿਆ ਬਾਈ, ਲਾਸਟ ਨਗ ਰਹਿ ਗਿਆ ਬਾਈ। ਇਹਦਾ ਵੇਹਣੇ ਆ ਕੀ ਰੇਟ ਜਾਊਗਾ ਬਾਈ ਜੀ। ਤੇ ਆਜੋ ਫਿਰ ਬਾਈ, ਤੂੜੀ ਵਿਖਾ ਦਈਏ ਬਾਈ ਲਾਸਟ ਨਗ ਦੀ। ਲਓ ਬਾਈ, ਲਾਸਟ ਨਗ ਦੀ ਬੋਲੀ ਵੇਹਣੇ ਆ ਬਾਈ।
ਠੀਕ ਹੈ ਬਾਈ, ਅੰਦਰ ਦੀ ਤੂੜੀ ਬੋਲੋ ਜੀ। 330 ਰੁਪਏ, 35, ਹਾਂ, 35, 40, 45, 350, 55, 60, 65,
400 ਵਾਲੀ ਤੂੜੀ ਵਰਗੀ ਹੈ ਇਹ ਵੀ।
400 ਕਰ ਦੇ। 365, 70। ਮੈਂ ਤਾਂ ਕਾਹਲੀ ਨਹੀਂ ਚੌਕਾ ਕਹੀ ਜਾਂਦਾ। 70 ਰੁਪਏ ਬੋਲਾਂਗੇ ਨਾ। 75 ਰੁਪਏ, 80 ਰੁਪਏ, 80 ਰੁਪਏ ਬੋਲਦਾ ਕੋਈ? 380 ਰੁਪਏ।
ਲਓ ਜੀ ਬਾਈ ਜੀ, 330 ਰੁਪਏ ਤੋਂ ਲੈ ਕੇ 380 ਰੁਪਏ ਤੱਕ ਲਾਸਟ ਨਗ ਦਾ ਜਿਹੜਾ ਰੇਟ ਗਿਆ। ਅੱਜ ਜਿਹੜਾ ਸਿਰਾ ਰੇਟ ਗਿਆ ਬਾਈ ਜੀ, 300 ਤੋਂ ਲੈ ਕੇ 400 ਪੂਰਾ ਗਿਆ ਬਾਈ ਜੀ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਤੇ ਕੱਲ੍ਹ ਦਾ ਰੇਟ ਵੇਹਣੇ ਆ ਬਈ ਕੀ ਜਾਂਦਾ।